ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹਾਲ ਚਾਲ ਪੁੱਛੇ ਬਿਨਾਂ ਰਹਿ ਨਹੀਂ ਹੁੰਦਾ। ਤੁਹਾਨੂੰ ਸਾਡਾ ਹਾਲ ਚਾਲ ਵੀਡੀਓ ਦਾ ਪਤਾ ਚੱਲ ਜਾਂਦਾ, ਅਸੀਂ ਹਾਲ ਹਾਲ ਚਾਲ ਤੁਹਾਡਾ ਬੋਲ ਕੇ ਪੁੱਛ ਲੈਂਦੇ ਆ। ਸੋ ਅੱਜ ਦਾ ਵਲੌਗ ਹੋਣ ਜਾ ਰਿਹਾ ਸਪੈਸ਼ਲ ਕਿਸ ਚੀਜ਼ ਵਾਸਤੇ? ਅੱਜ ਬਣਾਵਾਂਗੇ ਕੁਝ ਸੂਟਾਂ ਦੀਆਂ ਵੀਡੀਓਜ਼। ਸੋ ਕਿਸੇ ਭੈਣ ਦਾ ਪਰਸਨਲ ਦੇ ਵਿੱਚ ਮੈਸੇਜ ਆਇਆ ਸੀਗਾ ਕਿ ਮੇਰੇ ਕੋਲ ਸੂਟ ਹੈਗੇ ਇੱਥੇ ਇਟਲੀ ਦੇ ਵਿੱਚ ਹੀ ਤੇ ਸਾਡੇ ਪਿੰਡ ਦੇ ਨੇੜੇ ਹੀ ਰਹਿੰਦੇ ਆ ਉਹ, ਤੇ ਕਹਿੰਦੇ ਸੀਗੇ ਕਿ ਜੇ ਤੁਸੀਂ ਵੀਡੀਓ ਬਣਾ ਕੇ ਸੂਟ ਦਿਖਾ ਦਿਓ ਸਾਰਿਆਂ ਨੂੰ, ਕਿਸੇ ਨੂੰ ਪਸੰਦ ਆਉਣ ਤਾਂ ਕੋਈ ਬਾਈ ਕਰਨਾ ਚਾਹਵੇ ਤਾਂ ਬਾਈ ਕਰ ਸਕਦਾ ਆ, ਸਾਡੀ ਵੀ ਹੈਲਪ ਹੋ ਜੂਗੀ। ਤੇ ਮੈਂ ਉੱਧਰ ਹੀ ਚੱਲੀ ਆ। ਵੀਡੀਓ ਬਣਾਉਣ 'ਚ ਥੋੜਾ ਅਸੀਂ ਲੇਟ ਹੋ ਗਏ, ਮੈਂ ਵੀ ਥੋੜੀ ਬਿਜ਼ੀ ਸੀਗੀ। ਸੋ ਅੱਜ ਟਾਈਮ ਮਿਲਿਆ, ਅੱਜ ਚੱਲਦੇ ਆ ਉੱਧਰ। ਤੇ ਵਲੌਗ ਹਿੰਦੀ ਪੰਜਾਬੀ ਮਿਕਸ ਹੋਊਗਾ, ਹਿੰਦੀ ਵਾਲੇ ਵੀ ਖੁਸ਼ ਹੋ ਜਾਣਗੇ ਤੇ ਪੰਜਾਬੀ ਵਾਲੇ ਵੀ। ਸੋ ਭੈਣ ਹਿੰਦੀ ਬੋਲਦੇ ਆ ਤੇ ਜਿੱਦਾਂ ਜਿੱਦਾਂ ਐਕਸਪਲੇਨ ਕਰਨਗੇ ਮੈਂ ਤੁਹਾਨੂੰ ਦੱਸੂਗੀ ਕਿੱਦਾਂ ਦੇ ਸੂਟ ਆ, ਦਿਖਾਵਾਂਗੇ ਸੂਟ ਤੇ ਨਾਲ ਨਾਲ ਪ੍ਰਾਈਸ ਵੀ ਦੱਸਾਂਗੇ। ਜਿਹਨੂੰ ਜਿਹਨੂੰ ਜੋ ਜੋ ਪਸੰਦ ਆਊਗਾ, ਖਰੀਦਣਾ ਚਾਹਣਗੇ ਤਾਂ ਆਪਾਂ ਉਹਨਾਂ ਦਾ ਐਡਰੈਸ ਵੀ ਦੇ ਦਿਆਂਗੇ, ਤੁਸੀਂ ਉੱਥੇ ਜਾ ਕੇ ਸੂਟ ਖਰੀਦ ਸਕਦੇ ਹੋ। ਹੁਣ ਚੱਲਦੇ ਆ ਉੱਧਰ ਨੂੰ, ਲੇਟ ਹੋਣ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਜਾਈਏ ਤੇ ਵਲੌਗ ਪੂਰਾ ਵੇਖਣਾ ਆ, ਛੱਡ ਕੇ ਨਹੀਂ ਜਾਣਾ। ਜੋ ਵੀ ਕੋਈ ਚੀਜ਼ ਚੰਗੀ ਲੱਗੇ ਲਾਈਕ ਜ਼ਰੂਰ ਕਰਿਓ। ਮਿਲਦੇ ਆ ਉੱਥੇ ਚੱਲ ਕੇ।
ਹੈਂ, ਚਿਹਰੇ ਤੇ ਸਮਾਈਲ ਆ ਗਈ ਨਾਲ ਹੀ।
ਹਾਂ, ਸੂਟ ਗੱਲ ਸੂਟਾਂ ਦੀ ਆ ਨਾ, ਗੱਲ ਸੂਟਾਂ ਤੇ ਆ ਕੇ ਮੁੱਕਦੀ ਆ ਨਾ। ਸੂਟ ਬੂਟ ਬੀਬੀਆਂ ਦਾ ਸ਼ਿੰਗਾਰ ਹੁੰਦਾ ਹਨਾ।
ਯਾ ਕਿੱਦਾਂ?
ਸੂਟਾਂ ਦੇ ਨਾਂ ਤੇ ਤੇ ਚਿਹਰਾ ਖਿੜ ਜਾਂਦਾ, ਬਸ ਸੂਟ ਹੀ ਵੇਖੀਦੇ ਜਦੋਂ ਵਿਹਲੇ ਹੋਈਦਾ ਵੀ ਹਾਏ ਇੱਥੋਂ ਸੂਟ ਦੇਖ ਲਈਏ, ਉੱਥੋਂ ਦੇਖ ਲਈਏ, ਦਿਲ ਪਰਚਾਵਾ ਜਿਹਾ ਕਰ ਲਈਦਾ। ਚਲੋ ਖਰੀਦੇ ਵੀ ਬਹੁਤ ਆ, ਹੋਰ ਵੀ ਖਰੀਦਾਂਗੇ।
ਨਾਲੇ ਇਹ ਵੀ ਹੈ ਕਿ ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ।
ਹਾਂ, ਪ੍ਰਮੋਸ਼ਨ ਨਹੀਂ ਹੈ,
ਹਾਂ, ਪ੍ਰਮੋਸ਼ਨ ਨਹੀਂ ਹੈਗੀ। ਉਦਾਂ ਚਲੋ ਸਾਨੂੰ ਕਿਹਾ ਸੀਗਾ, ਅਸੀਂ ਕਿਹਾ ਸਾਡਾ ਕੀ ਜਾਣਾ ਆ।
ਇੱਕ ਹੈਲਪ ਆ।
ਹਾਂ, ਹੈਲਪ ਆ। ਇਹ ਨਹੀਂ ਹੈਗਾ ਵੀ ਹਾਂ,
ਹਾਂ, ਨਾ ਕੁਛ ਲੈਣਾ ਨਾ ਕੁਛ ਦੇਣਾ ਕਿਸੇ ਨੂੰ ਕੁਛ ਵੀ।
ਇਹ ਨਹੀਂ ਹੈਗਾ ਵੀ ਹਾਂ ਵੀ ਸ਼ਾਇਦ ਕਿਸੇ ਨੇ ਸਾਨੂੰ ਕੁਛ ਭੇਜਿਆ ਹੋਊਗਾ ਤਾਂ ਅਸੀਂ ਵੀ ਵੀਡੀਓ ਬਣਾਉਣੀ ਹੈ, ਇਦਾਂ ਦਾ ਨਹੀਂ ਕੁਛ ਵੀ ਹੈਗਾ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਵੀ ਤੁਸੀਂ ਕਰ ਸਕਦੇ ਹੈਲਪ ਇੰਨੀ ਕੁ ਵੀ ਚਲੋ ਮੈਂ ਇਹ ਕੰਮ ਕਰਦੀ ਆ ਤੇ ਜੇ ਕਿਸੇ ਨੂੰ ਕੋਈ ਚੀਜ਼ ਪਸੰਦ ਆਊ, ਮੇਰੇ ਬਾਰੇ ਪਤਾ ਲੱਗ ਜਾਊਗਾ ਵੀ ਇੱਥੇ ਇੱਥੇ ਆ ਭੈਣ ਹੈਗੀ ਆ, ਸੂਟ ਮਤਲਬ ਉਹ ਇੰਡੀਆ ਤੋਂ ਬਾਏ ਕਰਦੇ ਆ ਤੇ ਇੱਥੇ ਆਪਣਾ ਬਿਜ਼ਨਸ ਆ ਉਹਨਾਂ ਦਾ ਇੱਕ ਕਿਸਮ ਦਾ ਵੀ ਸ਼ੁਰੂਆਤ ਹੈਗੀ ਆ।
ਤੇ ਹਾਂ ਹਾਂ
ਸ਼ੁਰੂਆਤ ਦੇ ਵਿੱਚ ਸਾਥ ਦੇਣ ਵਾਲੇ ਬਹੁਤ ਘੱਟ ਹੁੰਦੇ, ਬਟ ਦੇਣਾ ਚਾਹੀਦਾ ਆ।
ਹਾਂ
ਜਿੱਥੇ ਵੀ ਕਿਸੇ ਦੀ ਤੁਸੀਂ ਹੈਲਪ ਕਰ ਸਕੋ ਕਰਨੀ ਚਾਹੀਦੀ ਆ। ਸੋ ਪਹੁੰਚਦੇ ਆ ਉਧਰ ਨੂੰ, ਦੇਖਦੇ ਆ ਰੰਗ ਬਰੰਗੇ ਸੂਟ।
ਪਹੁੰਚ ਗਏ ਫਿਰ।
ਹੋਰ ਹੋਰ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਈਏ। ਫੇਰ ਲੱਗ ਗਈ ਸੂਟਾਂ ਦੀ। ਮੈਂ ਪਹੁੰਚ ਗਈ ਆ ਭੈਣ ਦੇ ਕੋਲ, ਜਿਨ੍ਹਾਂ ਜਿਹੜੇ ਸੂਟਾਂ ਦਾ ਕੰਮ ਕਰਦੇ ਹੈਗੇ। ਤਾਂ ਸਾਰੇ ਉਹਨਾਂ ਨੇ ਸੂਟ ਰੱਖੇ ਹੋਏ ਆ। ਇਹ 'ਚ ਆਹ ਸਾਰੇ ਸਿਲਕ ਦੇ ਵਿੱਚ ਹੈਗੇ ਆ, ਸਟਿਚ ਕੀਤੇ ਹੋਏ ਆ। ਇਹ ਇੱਕ ਆਹ ਕਲਰ ਹੈ ਤੇ ਮੇਰੇ ਅੱਗੇ ਪਤਲੇ ਜਿਹੇ ਬੰਦੇ ਨੂੰ ਵੀ ਆ ਜਾਣਾ ਆ। ਤੇ ਨਾਲ ਇਹਦੇ ਪੈਂਟ ਪਲਾਜ਼ੋ ਹੈਗਾ ਆ, ਠੀਕ ਆ। ਤੇ ਇਹਦਾ ਦੁਪੱਟਾ, ਆਹ ਇਹਦਾ ਦੁਪੱਟਾ ਹੈਗਾ, ਬਹੁਤ ਸੋਹਣਾ ਆ ਦੁਪੱਟਾ ਵੀ, ਤਿਲਕਣ ਵਾਲਾ ਨਹੀਂ ਹੈਗਾ।
ਦੁਪੱਟਾ ਦੁਪੱਟਾ ਫਿਰ ਲੈ ਕੇ ਦਿਖਾ ਦੇ।
ਦੁਪੱਟਾ ਬਨਾਰਸੀ ਕਾਟਨ ਦਾ ਦੁਪੱਟਾ ਆ।
ਬਨਾਰਸੀ ਕਾਟਨ ਦੇ
ਹੁਣ ਮੈਂ ਆਪਾਂ ਕੱਪੜੇ ਤੇ ਦੂਜੇ ਪਾਏ ਆ, ਪਰ ਫਿਰ ਵੀ ਦਿਖਾ ਦਿੰਨੀ ਆ ਕਿ ਬਹੁਤ ਸੋਹਣਾ ਆ, ਕਲਰ ਬਹੁਤ ਸੋਹਣਾ ਆ। ਇਹ ਪੈਂਤੀ ਯੂਰੋ ਦਾ ਸੂਟ ਹੈਗਾ ਆ, ਪੈਂਤੀ ਯੂਰੋ ਦਾ ਸਟਿਚ ਕੀਤਾ ਹੋਇਆ।
ਹਾਂ,
ਕੋਈ ਤੁਹਾਨੂੰ ਟੈਨਸ਼ਨ ਨਹੀਂ ਇਹਨੂੰ ਸਟਿਚ ਕਰਨ ਦੀ, ਬਸ ਆ ਕਿ ਜੇ ਫਿਟਿੰਗ ਕਰਾਉਣੀ ਹੋਵੇ ਤਾਂ ਉਹ ਕਰਾ ਸਕਦੇ ਆ। ਆ ਵੀ ਇਹ ਔਰਗੈਂਜ਼ਾ ਦੇ ਵਿੱਚ ਹੈਗਾ, ਸਿਲਕ ਹੈ।
ਸਿਲਕ ਦੇ
ਹਾਂ, ਇਹ ਵੀ ਸਿਲਕ ਹੈ। ਹੁਣ ਕਈਆਂ ਕੱਪੜਿਆਂ ਦਾ ਨਹੀਂ ਪਤਾ ਹੁੰਦਾ।
ਔਰਗੈਂਜ਼ਾ ਦਾ ਦੁਪੱਟਾ।
ਆਹ ਪੈਂਟ ਪਲਾਜ਼ੋ ਆ, ਨਾਲ ਇਹਦੇ ਆਹ ਕਲਰ ਹੈਗਾ ਆ, ਪੀਚ ਸ਼ੇਡ ਆ ਇਹ। ਤੇ ਆਹ ਇਹਦਾ ਦੁਪੱਟਾ ਆ, ਦੁਪੱਟਾ ਸੋਹਣਾ ਆ।
ਡਿਜ਼ਾਈਨ ਬਣਿਆ ਹੋਇਆ ਇਹਦੇ ਵਿੱਚ ਵੀ। ਖਲਾਰਾ ਪੈ ਜਾਣਾ, ਕੋਈ ਨਹੀਂ, ਬਾਅਦ ਚ ਸਮੇਟਾਂਗੇ।
ਕੋਈ ਨਹੀਂ ਦੀਦੀ, ਬਾਅਦ ਚ ਸਮੇਟ
ਤੇ ਆਹ ਆ ਇੱਕ, ਇਹ ਥੋੜਾ ਜਿਹਾ ਮਤਲਬ ਟ੍ਰਿਪਲ ਐਕਸਲ ਹੈਗਾ ਆ ਇਹ, ਜਿਹਦਾ ਸਰੀਰ ਜਿਹੜੇ ਥੋੜੇ ਜ਼ਿਆਦਾ ਹੈਲਦੀ ਆ ਉਹਨਾਂ ਵਾਸਤੇ ਆ ਇਹ। ਤੇ ਇਹਦੇ ਨਾਲ ਵੀ ਪੈਂਟ ਪਲਾਜ਼ੋ ਆ, ਆਹ ਇਹਦਾ ਦੁਪੱਟਾ ਹੈਗਾ ਆ। ਆਹ ਡਿਜ਼ਾਈਨਿੰਗ ਆ ਦੁਪੱਟੇ ਦੀ, ਦੇਖ ਸਕਦੇ ਤੁਸੀਂ ਗਲੇ ਤੇ ਡਿਜ਼ਾਈਨ ਬਣਿਆ ਹੋਇਆ ਆ। ਜਿਹਨੂੰ ਸਟਿਚਿੰਗ ਦੀ ਪ੍ਰੋਬਲਮ ਆ ਵੀ ਇੱਥੇ ਸਟਿਚ ਕਿੱਥੋਂ ਕਰਵਾਉਣਾ ਆ, ਸੋ ਤੁਸੀਂ ਸਟਿਚ ਕੀਤੇ ਹੋਏ ਸੂਟ ਲੈ ਕੇ ਪਾ ਸਕਦੇ ਆ। ਕੋਈ ਤੁਹਾਨੂੰ ਇੰਨੀ ਪਰੇਸ਼ਾਨੀ ਨਹੀਂ ਹੈਗੀ ਵੀ ਮੈਂ ਸਵਾਉਂਗਾ ਕਿਹਦੇ ਕੋਲ, ਸਵਾਉਂਗੀ ਕਿਹਦੇ ਕੋਲੋਂ ਜਾਂ ਕਿੱਦਾਂ ਆ। ਤੇ ਇੱਕ ਆਹ ਕਲਰ ਆ, ਸਿਮਿਲਰ ਜਿਹਾ ਹੀ ਆ, ਸੇਮ ਸੇਮ ਹੀ ਲੱਗਦੇ ਥੋੜੇ। ਇਹ ਵੀ ਡਬਲ ਐਕਸ, ਹਾਂਜੀ, ਇਹ ਐਕਸਲ ਦੇ ਵਿੱਚ ਹੈਗਾ।
ਆਈਸ ਬਲੂ ਕਲਰ ਹੈ, ਡਾਰਕ ਵਾਲਾ ਹੈ।
ਇਹਦੇ ਨਾਲ ਵੀ ਪੈਂਟ ਪਲਾਜ਼ੋ ਆ ਤੇ ਆਹ ਇਹਦਾ ਦੁਪੱਟਾ ਆ, ਔਰਗੈਂਜ਼ਾ ਦਾ ਹੀ ਦੁਪੱਟਾ ਆ ਤੇ ਇਦਾਂ ਛੋਟੀ ਛੋਟੀ ਲੈਸ ਲੱਗੀ ਹੋਈ।
ਸਮੋਸਾ ਲੈਸ।
ਹਾਂਜੀ, ਸਮੋਸਾ ਲੈਸ ਲੱਗੀ ਹੋਈ ਹੈ।
ਸੂਟਾਂ ਵੱਲ ਦੇਖ ਕੇ ਉਦਾਂ ਹੀ ਚਾਅ ਚੜ ਜਾ।
ਸੂਟਾਂ ਵੱਲ ਦੇਖ ਕੇ ਤਾਂ ਚਾਅ ਚੜ ਜਾਂਦਾ। ਤੇ ਆਹ ਹੈਗਾ ਕਾਟਨ ਦੇ ਵਿੱਚ, ਇਹਦੀ ਆਹ ਡਿਜ਼ਾਈਨਿੰਗ ਆ।
ਅੰਗਰਖਾ ਪੈਟਰਨ।
ਹਾਂਜੀ, ਇਦਾਂ ਆ, ਸਾਈਡ ਤੇ ਇਹਦੇ ਇਦਾਂ ਡਿਜ਼ਾਈਨ ਹੈਗਾ ਆ। ਤੇ ਇਹਦੇ ਨਾਲ ਵੀ ਪੈਂਟ ਪਲਾਜ਼ੋ ਆ। ਆਹ ਇਹਦਾ ਸਾਈਜ਼ ਕੀ ਆ? ਇਹ ਐਕਸਲ ਆ, ਬਤਾਲੀ ਨੰਬਰ ਆ ਤੇ ਨਾਲ ਇਹਦੇ ਕਾਟਨ ਦਾ ਦੁਪੱਟਾ ਆ। ਇਦਾਂ ਇਹ ਸੂਟ ਆ। ਇਹਦੇ ਪਿੱਛੇ ਆਹ ਡਿਜ਼ਾਈਨਿੰਗ ਆ, ਪਿੱਛੇ ਨਹੀਂ, ਸੌਰੀ, ਆ ਸਾਈਡ ਤੇ ਆਉਣੀ ਆ ਜੰਪਰ ਦੀ।
ਇੱਕ ਮਿੰਟ, ਦੁਬਾਰਾ ਬੋਲੀ।
ਆਹ ਸਾਈਡ ਤੇ ਡਿਜ਼ਾਈਨਿੰਗ ਆਉਣੀ ਆ ਇਹਦੇ, ਇਦਾਂ ਡੋਰੀਆਂ ਲੱਗੀਆਂ ਹੋਈਆਂ ਆ। ਸੋ ਜੇ ਕਿਸੇ ਨੂੰ ਆਹ ਕਲਰ ਪਸੰਦ ਆ ਤਾਂ ਤੁਸੀਂ ਇਹ ਵੀ ਬਾਏ ਕਰ ਸਕਦੇ ਆ। ਪੈਂਤੀ ਯੂਰੋ ਇਹਦਾ ਪ੍ਰਾਈਸ, ਪੈਂਤੀ ਯੂਰੋ, ਬੱਤੀ ਦੋ, ਬੱਤੀ ਯੂਰੋ ਇਹਦਾ ਪ੍ਰਾਈਸ ਹੈ।
ਥਰਟੀ ਟੂ।
ਤੇ ਆਹ ਹੈਗਾ ਚੁਤਾਲੀ ਨੰਬਰ, ਇਹਦੇ ਗਲੇ ਤੇ ਡਿਜ਼ਾਈਨਿੰਗ ਹੈ ਵੀ ਸੋਹਣਾ ਹੈ, ਇਹ ਵੀ ਕਲਰ ਵੀ ਸੋਹਣਾ ਹੈ ਤੇ ਵੈਸੇ ਵੀ ਕਾਟਨ ਦੇ ਵਿੱਚ ਆ। ਇਹਦਾ ਸਾਈਜ਼ ਚੁਤਾਲੀ, ਚੁਤਾਲੀ ਨੰਬਰ ਆ। ਤੇ
ਇਹ ਵੀ
ਇਹਦੇ ਨਾਲ ਆਹ ਕਰੀਮ ਕਲਰ ਦਾ ਪਲਾਜ਼ੋ ਆ, ਇਹਦੇ ਪੌਂਚਿਆਂ ਦੇ ਉੱਤੇ ਹਲਕੀ ਜਿਹੀ ਡਿਜ਼ਾਈਨਿੰਗ ਆ ਤੇ ਨਾਲ ਆਹ ਕਾਟਨ ਦਾ ਦੁਪੱਟਾ ਆ। ਬੱਚੇ ਪਿੱਛੇ ਗੱਡੀਆਂ ਚਲਾਉਂਦੇ ਆ ਤੇ ਹਾਂ, ਇਦਾਂ ਆ ਆਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਾ ਨਾ, ਕੋਈ ਨਹੀਂ, ਕੋਈ ਨਹੀਂ, ਕਰ ਲੈਂਦਾ, ਕੋਈ ਨਹੀਂ। ਨਿਆਣਿਆਂ ਨੇ ਤਾਂ ਏਦਾਂ ਹੀ ਕਰਨਾ।
ਸੋ ਆਹ ਆਹ ਡਿਜ਼ਾਈਨਿੰਗ ਆ। ਇਹਦਾ ਪ੍ਰਾਈਸ
ਥਰਟੀ ਥ੍ਰੀ,
ਬੱਤੀ ਯੂਰੋ, ਤੇਤੀ ਯੂਰੋ ਇਹਦਾ ਪ੍ਰਾਈਸ, ਤੇਤੀ ਯੂਰੋ ਹੈਗਾ ਇਹਦਾ, ਬੱਤੀ ਯੂਰੋ, ਬਾਕੀ ਉਹ ਸਾਰੇ ਪੈਂਤੀ ਪੈਂਤੀ ਯੂਰੋ ਦੇ ਸੀਗੇ।
ਤੇਤੀ ਆਏ।
ਬਾਕੀ ਖਲਾਰਾ ਪਾਤਾ।
ਨਹੀਂ, ਕੋਈ ਨਹੀਂ, ਮੈਂ ਸਮੇਟ ਕੇ ਜਾਊਂਗੀ ਨਾਲ।
ਹਾਂ, ਕੋਈ ਨਹੀਂ, ਉਹ ਤਾਂ ਕੋਈ ਨਹੀਂ, ਮੈਂ ਸਮੇਟ ਲੈਂਦੀ।
ਹਾਂਜੀ, ਹੋ ਉਹ ਵੀ ਲੈ ਆਓ ਜਿਹੜੇ ਹੋਰ ਹੈਗੇ। ਦਿਖਾ ਦਿੰਦੇ ਆਈਡੀਆ ਮਿਲ।
ਮੈਂ ਦਿਖਾਉਣ ਤੋਂ ਇਹ ਵੀ ਸਿਲਕ ਦੇ ਵਿੱਚ ਹੈ।
ਇਹ ਕਿਹੜੇ ਕੱਪੜੇ 'ਚ? ਇਹ ਵੀ ਸਿਲਕ ਹੀ ਆ, ਵੀ ਸਿਲਕ ਦੇ ਵਿੱਚ ਹੈਗਾ ਆ ਤੇ ਇਹ ਐਲ ਸਾਈਜ਼ ਆ।
ਅਨਾਰਕਲੀ।
ਇਹਦੇ ਨਾਲ ਵੀ ਪੈਂਟ ਪਲਾਜ਼ੋ ਆ,
ਨਹੀਂ, ਜਿੱਦਾਂ ਹੁਣ ਮੰਨ ਲਾ ਕਿਸੇ ਦਾ ਸਾਈਜ਼ ਖੁੱਲਾ ਹੋਵੇ ਫਿਰ?
ਤੇ ਟਾਈਟ ਕਰਨਾ ਹੋਵੇ ਕਰ ਦਿੰਦੇ ਆ ਹਨਾ।
ਹਾਂ,
ਦੀਦੀ ਜਿੱਦਾਂ ਨਹੀਂ, ਮੈਂ ਦੀਦੀ ਕੋਲ ਵੇਚਦੀ ਹਾਂ, ਮੈਂ ਨਹੀਂ ਕਰਦੀ ਹੈਗੀ।
ਅੱਛਾ, ਤੁਸੀਂ ਨਹੀਂ ਕਰਦੇ, ਤੁਸੀਂ ਕਰਵਾ ਦਿਓਗੇ ਜੇ ਕਿਸੇ ਨੂੰ ਲੋੜ
ਨਹੀਂ ਕਰਵਾ ਕੇ ਦਿੰਦੇ ਨਾ ਤੁਸੀਂ?
ਹਾਂਜੀ ਹਾਂਜੀ, ਕਿਸੇ ਨੂੰ, ਹਾਂਜੀ ਹਾਂਜੀ।
ਪਊਗੀ ਤੇ। ਹਾਂ, ਦੁਪੱਟਾ ਕਿੰਨਾ ਸੋਹਣਾ ਇਹਦੇ ਨਾਲ, ਇਸ ਤਰ੍ਹਾਂ ਆ ਇਹ ਸੂਟ।
ਹਾਂਜੀ।
ਆਹ ਇਹਦਾ ਦੁਪੱਟਾ ਹੈਗਾ ਆ। ਸੋ ਜੇ ਕਿਸੇ ਨੂੰ ਇਹ ਕਲਰ ਪਸੰਦ ਆ ਤਾਂ ਇਹ ਵੀ ਲੈ ਸਕਦੇ ਆ। ਇਹਦਾ ਪ੍ਰਾਈਸ
ਚੌਂਤੀ।
ਚੌਂਤੀ ਯੂਰੋ।
ਯਾਨੀ ਕਿ ਇੰਨੀ ਕੀ ਰੇਂਜ 'ਚ ਆ, ਪੈਂਤੀ ਚਾਲੀ, ਪੈਂਤੀ ਚਾਲੀ ਐਰੋ ਦੀ ਰੇਂਜ
ਹਾਂ, ਤੇ
ਬਸ ਦੀਦੀ ਇਤਨੇ ਹੀ,
ਵਿੱਚ।
ਪੈਂਤੀ ਕੁ ਯੂਰੋ ਤੱਕ ਪ੍ਰਾਈਸ ਹੈਗਾ ਆ,
ਹਾਂਜੀ। ਜਿੰਨੇ ਕਿ ਦੀਦੀ ਬਾਹਰ ਜਿਹੜੇ ਰੇਟ ਚੱਲਦੇ ਆ, ਉਹ ਤੋਂ ਘੱਟ ਹੈ ਬਹੁਤ ਜ਼ਿਆਦਾ।
ਘੱਟ ਆ। ਹਾਂਜੀ, ਬਾਕੀ ਸਟਿਚ ਕੀਤੇ ਹੋਏ ਆ, ਕੋਈ ਲਾਈਨਿੰਗ ਨਹੀਂ ਲਵਾਉਣੀ, ਤੁਸੀਂ ਕੁਛ ਨਹੀਂ ਕਰਨਾ।
ਹਾਂ, ਸਟਿਚ ਕੁਛ ਵੀ ਨਹੀਂ ਕਰਨਾ।
ਕੁਛ ਨਹੀਂ ਕਰਨਾ। ਇਹ ਦੀਦੀ ਡੇਲੀ ਵੇਅਰ ਦੇ ਲਈ, ਜਿੱਦਾਂ ਮੈਨੂੰ ਕਿਸੇ ਨੇ ਕਿਹਾ ਸੀਗਾ, ਇੱਕ ਸੂਟ ਬਚਾ ਇਹਦੇ ਵਿੱਚ।
ਹਾਂਜੀ ਹਾਂਜੀ, ਇਹ ਅਠੱਤੀ ਨੰਬਰ ਇਹਦਾ, ਮਤਲਬ ਮੀਡੀਅਮ ਆ ਇਹ, ਐਮ ਸਾਈਜ਼ ਆ, ਅਠੱਤੀ ਨੰਬਰ ਆ, ਕਾਟਨ ਦਾ, ਰਿਓਨ ਕਾਟਨ ਦਾ ਆ ਇਹ।
ਇਹ ਐਮ ਸਾਈਜ਼ ਹੈ। ਹਾਂਜੀ, ਕਾਟਨ ਰਿਓਨ ਦੇ ਵਿੱਚ ਹੈ ਦੀਦੀ। ਡੇਲੀ ਜਿਹੜੇ ਕਈ ਹੁੰਦੇ ਜਿੱਦਾਂ ਡੇਲੀ ਵੇਅਰ ਕਰਦੇ ਆ ਘਰ ਦੇ ਵਿੱਚ, ਉਹਨਾਂ ਦੇ ਵਾਸਤੇ ਹੈ।
ਹਾਂਜੀ, ਸੋ ਇਹਦੇ ਨਾਲ ਵੀ ਪੈਂਟ ਪਲਾਜ਼ੋ ਆ, ਆਹ ਕਾਟਨ ਦਾ ਦੁਪੱਟਾ ਆ, ਬਹੁਤ ਸੋਹਣਾ ਦੁਪੱਟਾ ਵੀ ਬਹੁਤ ਸੋਹਣਾ ਹੈ।
ਇਹਦਾ ਕਾਟਨ ਦਾ ਦੁਪੱਟਾ ਹੈ ਜੀ।
ਬਸ ਜਿੱਦਾਂ ਹੁਣ ਤੁਸੀਂ ਬੋਲਦੇ ਇਦਾਂ ਹੀ ਬੋਲਿਆ ਕਰੋ, ਵੀਡੀਓ ਬਣਾ ਦਿਆ ਕਰੋ।
ਕੋਈ ਝੱਕਦੇ ਆ। ਅਰਜ਼ੀ ਐਰੋ ਦੇ ਵਿੱਚ ਹੈਗੀ ਆ, ਮਤਲਬ ਇਹਨਾਂ ਦੇ ਘਰੋਂ ਜੇ ਕਿਸੇ ਨੇ ਸੂਟ ਬਾਏ ਕਰਨੇ ਹੋਣ ਤਾਂ ਕਰ ਸਕਦੇ ਆ।
ਅਹ
ਸੋਹਣੇ ਆ ਸੂਟ।
ਆਪਾਂ ਨੰਬਰ ਮੈਂਸ਼ਨ ਕਰ ਦਾਂਗੇ ਨਾ।
ਹਾਂ, ਨੰਬਰ ਸੈਂਡ ਕਰਦੇ, ਮਤਲਬ ਮੈਂਸ਼ਨ ਕਰ ਦਾਂਗੇ ਵਿੱਚ ਆਈਡੀ ਦੇ। ਸੋ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸਿੱਧਾ ਕੰਟੈਕਟ ਕਰਕੇ ਤੁਸੀਂ ਸੂਟ ਦੇਖ ਸਕਦੇ, ਦੇਖ ਕੇ ਲੈ ਸਕਦੇ ਆ।
ਹਾਂ,
ਇਹ ਨਹੀਂ ਕਿ ਮੈਂ ਪ੍ਰਮੋਸ਼ਨ ਕਰਦੀ ਪਈ ਆ ਤਾਂ ਮੈਂ ਸਿਰਫ ਇੱਕ ਹੈਲਪ ਆ ਵੀ।
ਆਪ ਇਹਨਾਂ ਨੂੰ ਜ- ਨਾ, ਨਹੀਂ ਨਹੀਂ, WhatsApp ਤੇ WhatsApp ਤੇ ਭੇਜ ਸਕਦੇ ਨਾ ਤੁਸੀਂ।
ਹਾਂ, ਹਾਂਜੀ
ਹਾਂਜੀ, ਜੇ ਕੋਈ ਪੁੱਛਦਾ ਆ ਤੁਸੀਂ WhatsApp ਤੇ ਕਰ ਦਿਓ ਉਹਨਾਂ ਨੂੰ,
ਹਾਂਜੀ, ਇਹ ਵੀ ਇਹ ਵੀ ਸੇਮ ਹੀ ਹੈ।
ਇਹ ਵੀ ਦੀਦੀ ਕਾਟਨ ਦੇ ਵਿੱਚ ਹੈ। ਇਹਦਾ ਵੀ ਇੱਕ ਹੀ ਸਾਈਜ਼ ਬਚਿਆ ਹੈ।
ਇਹ ਵੀ ਲਾਸਟ ਸਾਈਜ਼ ਹੈ ਕਹਿੰਦੇ, ਬਾਕੀ ਸਾਰੇ ਸੇਲ ਹੋ ਗਏ। ਜਿੱਦਾਂ ਜਿੱਦਾਂ ਆਉਂਦੇ ਉਦਾਂ ਦਾ ਵਿਕੀ ਜਾਂਦੇ ਆ।
ਕਿਉਂਕਿ ਆਪਣਾ ਏਰੀਏ ਦੇ ਵਿੱਚ ਇੰਡੀਅਨ ਕਾਫੀ ਹੈਗੇ ਨਾ, ਇੱਥੇ ਕਾਫੀ
ਹਾਂ
ਹਾਂਜੀ, ਤੇ ਜ਼ਿਆਦਾਤਰ ਦੀਦੀ ਸਾਰਿਆਂ ਨੂੰ ਨਾ ਸਟਿਚ ਹੀ ਚਾਹੀਦੇ ਆ,
ਇੰਡੀਅਨ ਹੈ।
ਹਾਂ, ਕਿਉਂਕਿ ਸਟਿਚਿੰਗ।
ਅਨਸਟਿਚ ਨਾ ਬਹੁਤ ਘੱਟ ਚਾਹੀਦੇ ਆ।
ਹਾਂਜੀ।
ਸੋ ਇੱਕ ਆ ਹੈਗਾ ਵਾ, ਇਹਦਾ ਪ੍ਰਾਈਸ ਅਠਾਰਾਂ, ਅਠਾ ਇਹ ਵੀ ਅਠਾਰਾਂ ਦਾ, ਬਲੈਕ ਵੀ ਅਠਾਰਾਂ ਦਾ, ਅਠਾਰਾਂ ਯੂਰੋ ਦਾ ਆ ਇਹ ਸੂਟ।
ਅਠਾਰਾਂ ਹੈ। ਹਾਂਜੀ ਦੀਦੀ, ਇਹ ਵੀ ਅਠਾਰਾਂ।
ਸੋ ਰੀਜ਼ਨੇਬਲ ਪ੍ਰਾਈਸ ਹੈਗਾ, ਕੋਈ ਸਟਿਚਿੰਗ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਕਲਰ ਵੀ ਸੋਹਣਾ ਆ, ਇਹ ਵੀ ਸੋਹਣਾ ਆ, ਬਲੈਕ ਵੀ ਸੋਹਣਾ ਆ। ਸੋ ਸਪੋਰਟ ਜ਼ਰੂਰ ਕਰਿਓ, ਜਿੰਨੀ ਵੀ ਸਪੋਰਟ ਕਰ ਸਕਦੇ ਆ ਨਾ।
ਬਾਕੀ ਦੀਦੀ
ਜਦੋਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਦਾ ਆ ਤਾਂ ਉਹਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਆ।
ਦੀਦੀ ਅਨਸਟਿਚ ਦੇ ਵਿੱਚ ਹੈ।
ਅੱਛਾ, ਸਿ ਸਿਉਣ ਵਾਲੇ ਵੀ ਆ।
ਇਹ ਹਾਂਜੀ ਦੀਦੀ, ਥੋੜੇ ਜਿਹੇ ਆਏ ਸੀਗੇ ਦੀਦੀ, ਇਹਦੇ ਵਿੱਚ ਤਿੰਨ ਪੀਸ ਰਹਿ ਗਏ ਨੇ।
ਹਾਂ, ਠੀਕ ਆ। ਆਹ ਇੱਕ ਖੋਲ ਲੈਣਾ ਆਪਾਂ।
ਸ਼ਿਮਰ ਮਸਲੀਨ ਦੇ ਅੰਦਰ ਹੈ ਦੀਦੀ ਇਹ ਵਾਲਾ।
ਠੀਕ ਹੈ, ਇਹਦਾ ਪ੍ਰਾਈਸ ਕੀ ਆ?
ਅੜਤੀ ਯੂਰੋ ਦਾ ਹੈ ਦੀਦੀ ਇਹ।
ਅਠੱਤੀ ਦਾ।
ਹਾਂਜੀ,
ਇਹ ਸਟਿਚ ਹੋਣ ਵਾਲੇ ਆ, ਮਤਲਬ ਡਿਜ਼ਾਈਨਿੰਗ ਇਦਾਂ ਬਣੀ ਹੋਈ ਆ, ਸੈਮੀ ਸਟਿਚ ਆ।
ਸੈਮੀ ਸਟਿਚ ਜਿੱਦਾਂ ਕਹਿ ਸਕਦੇ ਹਾਂ।
ਤੇ ਕਿਹੜਾ ਆ?
ਕੱਪੜਾ ਵੀ ਦੱਸ ਦਿਓ ਦੀਦੀ। ਸ਼ਿਮਰ ਮਸਲੀਨ ਦੇ ਵਿੱਚ।
ਮਸਲੀਨ ਦੇ ਵਿੱਚ ਆ, ਸ਼ਿਮਰ, ਮਤਲਬ ਸ਼ਿਮਰ ਮਸਲੀਨ ਹੈਗੀ ਆ ਕਿ ਸ਼ਾਈਨਿੰਗ ਵਾਲਾ ਆ, ਤੇ ਉਹਦਾ ਮਤਲਬ ਖਾਂਦਾ ਨਹੀਂ ਹੈਗਾ ਬੋਡੀ ਨੂੰ, ਬੜਾ ਸੌਫਟ ਜਿਹਾ
ਇੱਕ
ਹਾਂਜੀ, ਇਹਦਾ ਦੀਦੀ ਬਨਾਰਸੀ ਵੱਲੋਂ।
ਕੱਪੜਾ ਹੈਗਾ ਆ। ਹਾਂਜੀ, ਆ ਇਹਦੀ ਸਲਵਾਰ ਆ, ਜੋ ਪਲਾਜ਼ੋ ਸਲਵਾਰ ਤੁਸੀਂ ਕੁਝ ਵੀ ਬਣਾਉਣਾ ਹੋਵੇ। ਇਹ ਕਿਹੜੇ ਕੱਪੜੇ 'ਚ?
ਇਹ ਵਾਲੀ ਦੀਦੀ ਮਸਲੀਨ ਦੇ ਵਿੱਚ ਹੈ।
ਮਸਲੀਨ ਹੀ ਆ ਇਹ ਵੀ। ਇਹ ਸ਼ਿਮਰ ਮਸਲੀਨ ਆ ਤਾਂ ਆ ਵੈਸੇ ਮਸਲੀਨ ਦਾ ਆ ਹਨਾ, ਸੌਫਟ ਆ ਕੱਪੜਾ।
ਮਸਲੀਨ ਦੇ ਵਿੱਚ ਹੈ, ਹਾਂਜੀ।
ਇਹ ਬਨਾਰਸੀ ਦੁਪੱਟਾ ਦੀਦੀ ਇਹਦਾ।
ਇਹਦੇ ਨਾਲ ਬਨਾਰਸੀ ਦੁਪੱਟਾ ਹੈ।
ਇਹ ਵੀ ਦੋ ਤੇਲ ਰੰਗੀ।
ਅਠੱਤੀ ਯੂਰੋ ਦਾ ਇਹ ਸੂਟ ਹੈਗਾ, ਬਟ ਸੈਮੀ ਸਟਿਚ ਹੈਗਾ ਆ। ਸੋ ਜੇ ਕਿਸੇ ਨੂੰ ਇਹ ਪਸੰਦ ਹੋਵੇ, ਇਹ ਵੀ ਲੈ ਸਕਦੇ ਆ।
ਕਿਉਂਕਿ ਬਨਾਰਸੀ ਬਨਾਰਸੀ ਸਾੜੀ ਵੀ ਹੁੰਦੀ ਹੈ ਨਾ।
ਇਹਦੇ ਵਿੱਚ ਕਲਰ ਆ, ਖੋਲਿਓ ਨਾ। ਹਾਂਜੀ, ਸੋ ਇੱਕ ਆਹ ਕਲਰ ਹੈਗਾ ਆ, ਇੱਕ ਆਹ ਕਲਰ ਆ, ਇੱਕ ਮੈਂ ਖੋਲ ਕੇ ਜਿਹੜਾ ਦਿਖਾਇਆ, ਇਹ ਤਿੰਨ ਕਲਰ ਹੈਗੇ।
ਹਾਂਜੀ, ਬਨਾਰਸੀ ਸਾੜੀ ਵੀ ਹੁੰਦੀ ਹੈ। ਬਾਕੀ ਦੋ ਦੀਦੀ ਸੂਟ ਸੇਲ ਹੋ ਗਏ।
ਦੋ ਸੇਲ ਹੋ ਗਏ, ਪੰਜ ਸੀਗੇ।
ਹਾਂਜੀ।
ਅਠੱਤੀ ਯੂਰੋ ਦਾ ਪ੍ਰਾਈਸ ਆ, ਇਹ ਸੈਮੀ ਸਟਿਚ ਹੈਗੇ ਆ ਸ਼ਿਮਰ ਮਸਲੀਨ ਦੇ ਵਿੱਚ। ਲਾਸਟ ਬਟ not least, ਇਹ ਵੈਲਵਟ ਦਾ ਸੂਟ ਹੈਗਾ ਆ। ਇਹ ਆਫਰ ਪ੍ਰਾਈਸ ਦੇ ਵਿੱਚ ਲੱਗਾ ਹੋਇਆ। ਇਹਦੇ ਨਾਲ ਪੈਂਟ ਪਲਾਜ਼ੋ ਆ ਤੇ ਨਾਲ ਆ ਸਟਾਲ ਹੈਗਾ ਆ ਤੇ ਪੈਂਤੀ ਯੂਰੋ ਦਾ ਆ। ਸੋ ਜੇ ਕਿਸੇ ਨੂੰ ਇਹ ਪਸੰਦ ਹੋਵੇ, ਆਫ ਸੀਜ਼ਨ ਆ ਹੁਣ, ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲ ਰਿਹਾ, ਤੁਸੀਂ ਬਾਏ ਕਰ ਸਕਦੇ ਹੋ।
ਹੈਂਡ ਵਰਕ ਦੇ ਵਿੱਚ ਹੈ ਦੀਦੀ ਇਹ ਪੂਰਾ।
ਹਾਂਜੀ, ਪੂਰਾ ਵੈਲਵਟ ਦੇ ਵਿੱਚ ਹੈਗਾ ਆ। ਸੋ ਇੱਕ ਡਿਜ਼ਾਈਨ ਆ ਵੀ ਹੈਗਾ ਆ ਵੈਲਵਟ ਦੇ ਵਿੱਚ।
ਅਨਸਟਿਚ ਹੈ ਦੀਦੀ ਇਹ।
ਇਹ ਅਨਸਟਿਚ ਆ, ਸਟਿਚ ਨਹੀਂ ਹੈਗਾ। ਤੇ ਆਹ ਇਹਦਾ ਦੁਪੱਟਾ ਆ ਨਾਲ, ਬਹੁਤ ਪਿਆਰਾ ਦੁਪੱਟਾ ਆ। ਆਹ ਸੂਟ ਆ ਤੇ ਆਹ ਸਲਵਾਰ ਦਾ ਕੱਪੜਾ, ਸਲਵਾਰ ਬਣਾਉਣੀ ਆ ਜਾਂ ਪਲਾਜ਼ੋ, ਪੈਂਟ ਸਰਦੀਆਂ ਨੂੰ।
ਇਹ ਸਰਦੀਆਂ ਨੂੰ ਜਿਹਨੇ ਵਿਆਹ ਸ਼ਾਦੀ ਦੇਖਣਾ।
ਹਾਂ, ਜੇ ਕਿਸੇ ਨੇ ਹੁਣ ਲੈ ਕੇ ਆਫਰ ਪ੍ਰਾਈਸ ਦੇ ਵਿੱਚ ਰੱਖਣਾ ਹੈ ਤਾਂ ਉਹਦੇ ਲਈ ਵੀ ਬੈਨੀਫੀਸ਼ੀਅਲ ਆ। ਸੋ ਆਹ ਇਹਦਾ ਦੁਪੱਟਾ, ਦੁਪੱਟਾ ਬਹੁਤ ਪਿਆਰਾ ਆ। ਸ਼ਾਲ ਲਾ ਲਓ ਜਾਂ ਸਟਾਲ ਲਾ ਲਓ
ਉਹ ਮੈਂ ਕਿਹਾ ਵੀ ਜੇ ਕਿਸੇ ਨੇ ਵਿਆਹ ਵੂ ਦੇਖਣਾ ਸਰਦੀਆਂ ਨੂੰ, ਉਹ ਖਰੀਦ ਸਕ।
ਤੇ ਪਹਿਲਾਂ ਹੀ ਲੈ ਕੇ ਰੱਖ ਲਓ, ਹਨਾ। ਇਹਦੇ ਵਿੱਚ ਇੱਕ ਹੋਰ ਕਲਰ ਵੀ ਹੈਗਾ ਆ, ਗ੍ਰੀਨ ਕਲਰ ਆ ਆਹ।
ਆਹ ਸਟ੍ਰੈਚੇਬਲ ਹੈ।
ਹਾਂਜੀ, ਤੇ ਇਹ ਸਟਿਚ ਵਾ,
ਆ ਪੱਚੀ ਹੈ।
ਬੋਟਲ ਗ੍ਰੀਨ। ਹਾਂਜੀ, ਇਹਦਾ ਪੱਚੀ ਯੂਰੋ ਪ੍ਰਾਈਸ ਆ। ਹਾਂ, ਇਹਦੇ ਨਾਲ ਸਟਾਲ ਆ ਤੇ ਆਹ ਇਹਦਾ ਪਲਾਜ਼ੋ ਆ। ਸੋ ਜੇ ਕਿਸੇ ਨੂੰ ਆਹ ਕਲਰ ਪਸੰਦ ਆ ਤਾਂ ਤੁਸੀਂ ਆਹ ਵੀ ਬਾਈ ਕਰ ਸਕਦੇ ਹੋ। ਇਹ ਗਰਮ ਦੇ ਵਿੱਚ ਵੀ ਸੂਟ ਹੈਗੇ ਆ, ਨਾਲ ਸਟਾਲ ਆ ਇਹਨਾਂ ਦੇ।
ਆਲ ਓਵਰ ਸੂਟ ਹੈ ਦੀਦੀ ਇਹ।
ਹਾਂਜੀ, ਆਲ ਓਵਰ ਆ, ਪਸ਼ਮੀਨੇ ਦਾ ਆ ਇਹ।
ਕੁੱਲੂ ਪੱਟੀ ਸੂਟ ਹੈ ਦੀਦੀ ਇਹ।
ਹਾਂਜੀ, ਜਿੱਦਾਂ ਆਲ ਓਵਰ ਸੂਟ ਆ।
ਸੂਟਾਂ ਦੇ ਵੀ ਬੜੇ ਨਾਂ ਆ।
ਹਾਂ, ਕੁੱਲੂ ਮਨਾਲੀ ਦੇ ਵਿੱਚ ਮਤਲਬ ਇਦਾਂ ਦੇ ਕੁੱਲੂ ਪੱਟੀ ਕਹਿ ਦਿੰਦੇ ਨਾਂ ਰੱਖੇ ਹੁੰਦੇ।
ਮੈਂ ਸੂਟਾਂ ਦੇ ਵੀ ਬੜੇ ਨਾਂ।
ਸੋ ਇਹਦੇ ਨਾਲ ਸਟਾਲ ਹੈਗਾ ਆ। ਇਹ ਵੀ ਅਨਸਟਿਚ ਸੂਟ ਆ। ਆਹ ਆਹ ਵਾਲੇ ਕਲਰ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਆ। ਸੋ ਜੇ ਕਿਸੇ ਨੂੰ ਪਸੰਦ ਹੋਵੇ ਤੇ ਮੈਸੇਜ ਕਰਕੇ ਗੱਲਬਾਤ ਕਰ ਸਕਦੇ ਆ ਤੁਸੀਂ। ਇੱਕ ਆਹ ਕਲਰ ਆ ਗ੍ਰੀਨ, ਇੱਕ ਆਹ ਆ। ਹੁਣ ਸਾਰੇ ਖੋਲਣੇ ਨਹੀਂ ਹੈਗੇ।
ਫੇਰ ਖਲਾਰਾ ਪੈ ਜਾਂਦਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਖੋਲ੍ਹਣ ਦੀ ਵੈਸੇ ਦੀਦੀ।
ਇਹ ਵੀ ਗਰਮ ਦੇ ਵਿੱਚ ਹੀ ਹੈਗਾ। ਸੋ ਇਹ ਪੰਜ ਛੇ ਸੂਟ ਸੀਗੇ, ਕੁਝ ਵੈਲਵਟ ਦੇ ਆ ਤੇ ਕੁਝ ਵੈਸੇ ਗਰਮ ਦੇ ਵਿੱਚ ਹੈਗੇ ਆ। ਸੋ ਇਹ ਵੀ ਆਫਰ ਪ੍ਰਾਈਸ ਦੇ ਵਿੱਚ ਲੱਗੇ ਹੋਏ ਆ, ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਤੁਸੀਂ ਲੈ ਸਕਦੇ ਹੋ। ਸੋ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਕਰਦੇ ਆ ਇੱਥੇ ਹੀ ਐਂਡ। ਸੋ ਕਿਸੇ ਦਾ ਵੀ ਕੋਈ ਕੁਐਸਚਨ ਹੋਵੇ ਤਾਂ ਜੇ ਮੈਨੂੰ ਪੁੱਛਣਾ, ਮੈਨੂੰ ਪੁੱਛ ਸਕਦੇ, ਮੈਂ ਆਈਡੀ ਮੈਂਸ਼ਨ ਕਰ ਦੇਣੀ, ਤੁਸੀਂ ਡਾਇਰੈਕਟ ਜਾ ਕੇ ਵੀ ਮੈਸੇਜ ਕਰਕੇ ਤੇ ਪੁੱਛ ਸਕਦੇ ਆ। ਕੋਈ ਵੀ ਤੁਹਾਡਾ ਸਵਾਲ ਹੋਵੇ ਤੇ ਜਾਂ ਪ੍ਰਾਈਸ ਦੇ ਰਿਲੇਟਡ ਕੋਈ ਗੱਲ ਕਰਨੀ ਹੋਵੇ ਜਾਂ ਸੂਟ ਦੇਖਣੇ ਹੋਣ ਤਾਂ ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।